ਸਾਡੇ ਮਨਾਂ ਦੇ ਵਿੱਚ ਨਾ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਪਿਤਾ ਜੀ ਨੇ, ਉਹਨਾਂ ਦੇ ਪ੍ਰਤੀ ਇੱਕ ਬੜੀ ਭੈੜੀ ਭਾਵਨਾ ਪੈਦਾ ਕਰ ਦਿੱਤੀ ਗਈ ਸਾਡੇ ਮਨਾਂ ਦੇ ਅੰਦਰ। ਕਿਹਨਾਂ ਨੇ ਪੈਦਾ ਕੀਤੀ? ਮੇਰੇ ਵਰਗੇ ਪ੍ਰਚਾਰਕਾਂ ਨੇ। ਜਦੋਂ ਇਦਾਂ ਦੀਆਂ ਸਾਖੀਆਂ ਸੁਣਾਈਆਂ, ਉਹ ਜੀ ਗੁਰੂ ਨਾਨਕ ਸਾਹਿਬ ਨੇ ਆਪਣੇ ਪਿਤਾ ਜੀ ਦਾ ਕਹਿਣਾ ਨਹੀਂ ਮੰਨਿਆ, ਪਿਤਾ ਜੀ ਨੇ ਚਪੇੜਾਂ ਮਾਰ ਦਿੱਤੀਆਂ ਗੁਰੂ ਨਾਨਕ ਸਾਹਿਬ ਦੇ। ਅਸੀਂ ਗੁਰੂ ਨਾਨਕ ਸਾਹਿਬ ਦੇ ਚਪੇੜਾਂ ਮਰਵਾ ਕੇ ਬਹੁਤ ਖੁਸ਼ ਹੁੰਨੇ ਆ। ਮਾਫ ਕਰਿਓ, ਇਹ ਸਾਡੇ ਪ੍ਰਚਾਰਕਾਂ ਦਾ ਹਾਲ ਹੈ। ਅਸੀਂ ਸਟੇਜਾਂ ਤੇ ਬਹਿ ਬਹਿ ਕੇ ਇਦਾਂ ਦੀਆਂ ਕਹਾਣੀਆਂ ਬਹੁਤ ਸੁਣਾਈਆਂ ਨੇ। ਉਹ ਜੀ ਗੁਰੂ ਨਾਨਕ ਸਾਹਿਬ ਕਹਿਣਾ ਨਹੀਂ ਸੀ ਮੰਨਦੇ, ਪਿਤਾ ਜੀ ਨੇ ਚਪੇੜਾਂ ਮਾਰੀਆਂ। ਥੱਲੇ ਬੈਠੇ ਲੋਕ ਸਾਡੇ ਵਰਗੇ ਜੈਕਾਰੇ ਛੱਡੀ ਜਾਂਦੇ ਨੇ ਵੀ ਬੜਾ ਵਧੀਆ ਕੰਮ ਹੋ ਗਿਆ। ਕੀ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਇੰਨਾ, ਮੈਂ ਲਫ਼ਜ਼ ਕਹਿਣੇ ਨਹੀਂ ਚਾਹੁੰਦਾ, ਵੀ ਇੰਨਾ ਘਟੀਆ ਪੁੱਤਰ ਸਮਝਦੇ ਹੋ ਵੀ ਉਹਨਾਂ ਦਾ ਪਿਤਾ ਉਹਨਾਂ ਨੂੰ ਚਪੇੜਾਂ ਮਾਰਦਾ ਹੋਏਗਾ? ਸੋਚੋ ਜਰਾ। ਜਾਂ ਉਹਨਾਂ ਦੇ ਪਿਤਾ ਨੂੰ ਅਸੀਂ ਇੰਨਾ ਨੀਵਾਂ ਕਰਕੇ ਵਿਖਾ ਦਿੱਤਾ ਵੀ ਗੁਰੂ ਨਾਨਕ ਸਾਹਿਬ ਤੇ ਚਲੋ ਚੰਗੇ ਕੰਮ ਕਰਦੇ ਸੀਗੇ, ਪਰ ਪਿਤਾ ਇੰਨਾ ਨੀਵਾਂ ਸੀ ਵੀ ਉਹਨੂੰ ਸਮਝ ਨਹੀਂ ਆਇਆ ਮੇਰਾ ਪੁੱਤ ਕਿਵੇਂ ਦਾ, ਤੇ ਉਹ ਚਪੇੜਾਂ ਮਾਰਦੇ ਪਏ ਨੇ। ਮਾਫ ਕਰਿਓ, ਅਸੀਂ ਕਿਤੇ ਉਹਨਾਂ ਦੇ ਪਿਤਾ ਦੀ ਬੇਅਦਬੀ ਕੀਤੀ ਹੈ ਤੇ ਕਿਤੇ ਗੁਰੂ ਨਾਨਕ ਪਾਤਸ਼ਾਹ ਦੀ ਅਸੀਂ ਬੇਅਦਬੀ ਕੀਤੀ, ਇਦਾਂ ਦੀਆਂ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ। ਸਭ ਕੱਚ ਪਿੱਲ। ਜਿਸ ਕੰਮ ਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਿਕਲੇ ਨੇ ਨਾ, ਉਹ ਕੰਮ ਐਡਾ ਵੱਡਾ ਹੈ, ਐਡਾ ਵੱਡਾ ਹੈ, ਅੱਜ ਤੁਹਾਡੇ ਚੋਂ ਤੇ ਮੇਰੇ ਵਰਗਾ ਕੋਈ ਬੰਦਾ ਜਿਹੜਾ ਹੈ ਨਾ, ਉਹ ਇਦਾਂ ਦਾ ਉੱਦਮ ਕਰ ਹੀ ਨਹੀਂ ਸਕਦਾ। ਅਸੀਂ ਤੇ ਕਥਾ ਕਰਨ ਵਾਸਤੇ ਜਾਈਦਾ ਨਾ, ਕਿੰਨਾ ਕੁ ਚਿਰ, ਮਤਲਬ ਇੰਡੀਆ ਵਿੱਚ ਕਿਤੇ ਕਥਾ ਕਰਨੀ ਹੋਵੇ ਤਾਂ ਚਾਰ ਦਿਨ ਬਾਹਰ ਰਹਿ ਲਈਦਾ, ਪੰਜ ਦਿਨ ਬਾਹਰ ਰਹਿ ਲਈਦਾ। ਕਿਤੇ ਬਾਹਰਲੀ ਕੰਟਰੀ 'ਚ ਜਾਈਏ, ਚਲੋ ਉੱਥੇ ਚਾਰ ਮਹੀਨੇ ਲਾ ਲਈਦੇ ਨੇ, ਛੇ ਮਹੀਨੇ ਲਾ ਲਈਦੇ ਨੇ, ਆ ਜਾਈਦਾ ਵਾਪਸ ਚਾਰ ਛੇ ਮਹੀਨਿਆਂ ਬਾਅਦ। ਪਰ ਪੌਣੇ ਅੱਠ ਸਾਲ ਦੀ ਪਹਿਲੀ ਪ੍ਰਚਾਰਕ ਫੇਰੀ ਹੈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ। ਤੇ ਅੱਜ ਵਰਗੇ ਸਾਧਨ ਕੋਈ ਨਹੀਂ ਹੈਗੇ, ਨਾ ਮੋਬਾਈਲ ਹੈ ਵੀ ਕਿਤੇ ਮਾਤਾ ਸੁਲੱਖਣੀ ਜੀ ਨੂੰ ਫੋਨ ਕਰਕੇ ਕਹਿ ਦਿੰਦੇ ਹੋਣ ਹਾਂ ਮੈਂ ਠੀਕ ਹਾਂ। ਕੋਈ ਮੋਬਾਈਲ ਨਹੀਂ ਹੈ, ਨਾ ਕੋਈ ਫੇਸਬੁੱਕ ਹੈ, ਨਾ ਕੋਈ WhatsApp ਹੈ, ਕੋਈ ਸਾਧਨ ਨਹੀਂ ਹੈ, ਨਾ ਕੋਈ ਲੈਪਟਾਪ ਹੈ, ਕੁਛ ਨਹੀਂ ਹੈਗਾ, ਕੋਈ ਸਾਧਨ ਨਹੀਂ ਹੈ। ਨਾ ਅੱਜ ਵਰਗੇ ਹੋਟਲ ਨੇ, ਨਾ ਅੱਜ ਵਰਗੇ ਢਾਬੇ ਨੇ ਵੀ ਜਿੱਥੋਂ ਕਿਤੋਂ ਰੋਟੀ ਖਾ ਲੈਂਦੇ ਹੋਣਗੇ, ਕੁਛ ਨਹੀਂ ਹੈਗਾ। ਹਾਲਾਤ ਤੁਸੀਂ ਵੇਖੋ ਕੀ ਨੇ, ਕੇਵਲ ਜੰਗਲ ਹੈ, ਮਾਰੂਥਲ ਹੈ, ਸਾਹਮਣੋਂ ਲੋਕ ਗਾਲਾਂ ਕੱਢਣ ਵਾਲੇ ਖਲੋਤੇ ਨੇ, ਕੋਈ ਭੂਤਨਾ ਕਹਿੰਦਾ, ਕੋਈ ਬੇਤਾਲਾ ਕਹਿੰਦਾ, ਕੋਈ ਮਾਰਨ ਵਾਸਤੇ ਪੱਥਰ ਲੈ ਕੇ ਆ ਰਿਹਾ, ਕੋਈ ਜਿਹੜਾ ਗੁਰੂ ਨਾਨਕ ਸਾਹਿਬ ਨੂੰ ਆਪਣੇ ਗਲ ਵੀ ਲਾ ਰਿਹਾ। ਹਾਲਾਤ ਇਦਾਂ ਦੇ ਨੇ ਵੀ ਮਤਲਬ ਜਦੋਂ ਆਪਣੇ ਘਰੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਿਕਲੇ ਨੇ, ਪੌਣੇ ਅੱਠ ਸਾਲ ਤੱਕ ਕੋਈ ਖਬਰ ਨਹੀਂ ਹੈ ਘਰਦਿਆਂ ਨੂੰ ਵੀ ਕਿੱਥੇ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਕੋਈ ਖਬਰ ਨਹੀਂ ਹੈ। ਭਾਈ ਮਰਦਾਨਾ ਜੀ ਨੇ ਨਾਲ ਘਰੋਂ ਨਿਕਲ ਗਏ ਨੇ ਸੱਚ ਦਾ ਉਪਦੇਸ਼ ਦੇਣ ਵਾਸਤੇ, ਤੇ ਮਾਤਾ ਸੁਲੱਖਣੀ ਜੀ ਨੇ, ਤੁਹਾਨੂੰ ਕਿਤੇ ਨਹੀਂ ਇਹ ਪੜ੍ਹਨ ਨੂੰ ਮਿਲੇਗਾ, ਮਾਤਾ ਸੁਲੱਖਣੀ ਜੀ ਨੇ ਕਿਤੇ ਕਿਹਾ ਹੋਵੇ ਵੀ ਕਿੱਦਾਂ ਦੇ ਬੰਦੇ ਨਾਲ ਮੈਂ ਵਿਆਹ ਕਰ ਲਿਆ। ਵੀ ਗੌਰ ਕਰਿਓ, ਅੱਜ ਮੈਂ ਤਾਂ ਕਈ ਐਸੀਆਂ ਭੈਣਾਂ ਵੇਖੀਆਂ ਨੇ ਵੀ ਜਿਨ੍ਹਾਂ ਦਾ ਕਿਤੇ ਪਤੀ ਗੁਰਮਤ ਵਾਲੇ ਪਾਸੇ ਨੂੰ ਕਿਤੇ ਆ ਜਾਵੇ ਨਾ, ਸੱਚ ਦਾ ਉਪਦੇਸ਼ ਦੁਨੀਆ ਦੇ ਲੋਕਾਂ ਨੂੰ ਕਿਤੇ ਸਾਂਝਾ ਕਰਨਾ ਸ਼ੁਰੂ ਕਰ ਦੇਵੇ, ਬਹੁਤੀਆਂ ਭੈਣਾਂ ਨੂੰ ਓਬਜੈਕਸ਼ਨ ਹੋ ਜਾਂਦਾ ਜੀ।
ਇਹ ਤਾਂ ਜੀ ਸਾਰਾ ਦਿਨ ਬਾਹਰ ਹੀ ਰਹਿੰਦਾ, ਹੁਣ ਤੇ ਘਰ ਰਹਿੰਦਾ ਹੀ ਨਹੀਂ ਇਹ ਤੇ। ਬਹੁਤਿਆਂ ਨੂੰ ਓਬਜੈਕਸ਼ਨ ਹੋ ਜਾਂਦਾ। ਪਰ ਕਿਤੇ ਵੀ ਤੁਹਾਨੂੰ ਇਹ ਗੱਲ ਨਹੀਂ ਮਿਲੇਗੀ ਵੀ ਕਿਤੇ ਬੇਬੇ ਨਾਨਕੀ ਨੇ ਆਪਣੇ ਭਰਾ ਉੱਤੇ ਕਿਤੇ ਕੋਈ ਓਬਜੈਕਸ਼ਨ ਕੀਤਾ ਹੋਵੇ, ਜਾਂ ਮਾਤਾ ਸੁਲੱਖਣੀ ਜੀ ਜਿਹੜੀ ਗੁਰੂ ਨਾਨਕ ਸਾਹਿਬ ਦੀ ਪਤਨੀ ਨੇ, ਉਹਨਾਂ ਨੇ ਕਿਤੇ ਓਬਜੈਕਸ਼ਨ ਕੀਤਾ ਹੋਵੇ। ਤੇ ਜੇ ਕਿਤੇ ਇਦਾਂ ਦੀ ਗੱਲ ਹੁੰਦੀ ਨਾ, ਅੱਜ ਵਰਗੀ ਗੱਲ ਹੁੰਦੀ ਵੀ ਫੋਨ ਹੁੰਦੇ, ਤਾਂ ਮੈਨੂੰ ਤਾਂ ਇੰਜ ਲੱਗਦਾ ਫਿਰ ਤਾਂ ਮਤਲਬ ਜੇ ਅਸੀਂ ਆਪਣੇ ਹਿਸਾਬ ਨਾਲ ਸੋਚੀਏ, ਅਸੀਂ ਤਾਂ ਇਹੀ ਸੋਚਾਂਗੇ ਨਾ ਵੀ ਪਿੱਛੋਂ ਮਾਤਾ ਸੁਲੱਖਣੀ ਫੋਨ ਕਰਦੀ ਹੋਣੀ ਹੈ ਵੀ ਆਟਾ ਮੁੱਕ ਗਿਆ ਜੇ, ਚੀਨੀ ਮੁੱਕ ਗਈ ਜੇ, ਲੈਂਦੇ ਆਇਓ। ਪਰ ਇਹੋ ਜਿਹਾ ਹਿਸਾਬ ਕਿਤਾਬ ਨਹੀਂ ਹੈ, ਇਹੋ ਜਿਹਾ ਹਿਸਾਬ ਕਿਤਾਬ ਨਹੀਂ ਹੈ। ਕਿੱਡੀ ਪਿਆਰੀ ਵਿਚਾਰ ਹੋਈ ਹੋਏਗੀ ਉਹਨਾਂ ਦੇ ਘਰ ਦੇ ਵਿੱਚ, ਕਦੀ ਸੋਚ ਕੇ ਵੇਖੋ। ਇਹ ਗੱਲਾਂ ਤੁਹਾਨੂੰ ਕਿਤੇ ਕਿਤਾਬ ਦੇ ਵਿੱਚ ਲਿਖੀਆਂ ਨਹੀਂ ਮਿਲਣਗੀਆਂ, ਪਰ ਕਦੀ ਸੋਚੋ ਜ਼ਰਾ ਵੀ ਜੇ ਐਡਾ ਵੱਡਾ ਕਦਮ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪੁੱਟਿਆ, ਉਹ ਐਵੇਂ ਨਹੀਂ ਪੁੱਟ ਲਿਆ। ਉਹਨਾਂ ਦੇ ਮਾਤਾ ਪਿਤਾ ਘਰ ਦੇ ਵਿੱਚ ਬੈਠੇ ਹੋਣਗੇ, ਮਾਤਾ ਸੁਲੱਖਣੀ ਜੀ ਬੈਠੇ ਹੋਣਗੇ, ਕਿਤੇ ਬੇਬੇ ਨਾਨਕੀ ਜੀ ਬੈਠੇ ਹੋਣਗੇ, ਕਿਤੇ ਭਾਈਆ ਜੈ ਰਾਮ ਬੈਠੇ ਹੋਣਗੇ, ਉੱਥੇ ਬਹਿ ਕੇ ਕਿਤੇ ਵਿਚਾਰਾਂ ਹੋਈਆਂ ਹੋਣਗੀਆਂ, ਸਾਰਿਆਂ ਨੇ ਆਪਸ 'ਚ ਕੀਤੀਆਂ ਹੋਣਗੀਆਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ ਹੋਏਗਾ ਵੀ ਮੈਂ ਦੁਨੀਆ ਨੂੰ ਤਾਰਨ ਵਾਸਤੇ, ਸੱਚ ਦਾ ਉਪਦੇਸ਼ ਦ੍ਰਿੜ ਕਰਵਾਉਣ ਵਾਸਤੇ, ਇਹਨਾਂ ਨੂੰ ਰੱਬ ਨਾਲ ਜੋੜਨ ਵਾਸਤੇ ਮੈਂ ਘਰੋਂ ਨਿਕਲਣਾ, ਸਾਰੇ ਜਾਣੇ ਮੇਰਾ ਸਾਥ ਦਿਓਗੇ? ਕਿਉਂਕਿ ਘਰ ਕਿਵੇਂ ਚੱਲਣਾ ਸੀ, ਪੁੱਤਰ ਇਕੱਲਾ ਇੱਕੋ ਹੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਮੇਰਾ ਸਾਥ ਦਿਓਗੇ? ਮੇਰੇ ਮਾਂ-ਬਾਪ ਨੂੰ ਕੌਣ ਸਾਂਭੇਗਾ? ਹੁਣ ਇਹ ਸਾਰੀ ਜ਼ਿੰਮੇਵਾਰੀ ਕਿਹਦੇ ਉੱਤੇ ਆਉਂਦੀ ਹੈ? ਮਾਤਾ ਸੁਲੱਖਣੀ ਜੀ ਦੇ ਉੱਤੇ। ਤੇ ਮਾਤਾ ਸੁਲੱਖਣੀ ਜੀ ਨੇ ਕਿੰਨਾ ਵਧੀਆ ਆਪਣਾ ਰੋਲ ਜਿਹੜਾ ਹੈ ਉਹ ਅਦਾ ਕੀਤਾ ਹੋਏਗਾ ਆਪਣੇ ਪਰਿਵਾਰ ਦੇ ਵਿੱਚ। ਜਿੱਥੇ ਉਹਨਾਂ ਨੇ ਬੱਚਿਆਂ ਨੂੰ ਸਾਂਭਿਆ ਹੋਏਗਾ, ਉੱਥੇ ਉਹ ਨਾਲ ਮਾਤਾ ਪਿਤਾ ਨੂੰ ਵੀ ਸਾਂਭਿਆ ਹੋਏਗਾ। ਬਜ਼ੁਰਗ ਨੇ ਨਾ ਮਹਿਤਾ ਕਲਿਆਣ ਦਾਸ ਜੀ, ਮਾਤਾ ਤ੍ਰਿਪਤਾ ਜੀ, ਕਿੰਨੇ ਸੋਹਣੇ ਢੰਗ ਨਾਲ ਸਾਂਭਿਆ ਹੋਏਗਾ ਵੀ ਕੋਈ ਉਲਾਂਭਾ ਨਹੀਂ ਦਿੱਤਾ ਵੀ ਮੈਨੂੰ ਕੱਲੀ ਨੂੰ ਘਰ ਛੱਡ ਕੇ ਚਲੇ ਗਏ ਬਾਹਰ, ਕੋਈ ਉਲਾਂਭਾ ਨਹੀਂ। ਤੁਹਾਨੂੰ ਕਿਤੇ ਨਹੀਂ ਇਹ ਗੱਲ ਮਿਲੇਗੀ ਕਿਤੇ ਉਲਾਂਭਾ ਦਿੱਤਾ ਹੋਵੇ। ਤਾਂ ਨਾਲੇ ਮਾਤਾ ਪਿਤਾ ਦਾ ਰੋਲ ਕਿੰਨਾ ਚੰਗਾ ਹੋਵੇਗਾ। ਮਾਫ ਕਰਿਓ, ਮੈਂ ਤਾਂ ਇਹਨਾਂ ਝੂਠੀਆਂ ਕਹਾਣੀਆਂ ਉੱਤੇ ਬਿਲਕੁਲ ਯਕੀਨ ਨਹੀਂ ਕਰਦਾ ਕਿ ਮਹਿਤਾ ਕਲਿਆਣ ਦਾਸ ਜੀ ਨੇ ਕਿਤੇ ਗੁਰੂ ਨਾਨਕ ਸਾਹਿਬ ਨੂੰ ਚਪੇੜਾਂ ਮਾਰੀਆਂ ਹੋਣਗੀਆਂ। ਇਹ ਜਿਹੜੀਆਂ ਕਹਾਣੀਆਂ ਜਿਹਨਾਂ ਨੇ ਲਿਖੀਆਂ ਨੇ ਉਹਨਾਂ ਨੂੰ ਮੁਬਾਰਕ ਹੋਣ। ਮੈਂ ਨਹੀਂ ਮੰਨਦਾ ਮਹਿਤਾ ਕਲਿਆਣ ਦਾਸ ਜੀ ਇਦਾਂ ਦੇ ਹੋਣਗੇ। ਉਹਨਾਂ ਨੇ ਤਾਂ ਸਗੋਂ ਗੁਰੂ ਨਾਨਕ ਸਾਹਿਬ ਦਾ ਸਾਥ ਦਿੱਤਾ ਹੋਏਗਾ ਵੀ ਪੁੱਤਰ ਜਾ, ਤੂੰ ਦੁਨੀਆ ਦੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦੇ ਕੇ ਆ, ਅਸੀਂ ਤੇਰੇ ਨਾਲ ਆ। ਤੇ ਮਾਫ ਕਰਿਓ, ਬੰਦਾ ਕੋਈ ਵੀ ਹੈ, ਭਾਵੇਂ ਅਸੀਂ ਹਾਂ ਭਾਵੇਂ ਕੋਈ ਹੋਰ ਹੈ, ਅਸੀਂ ਤਾਈਓ ਘਰੋਂ ਨਿਕਲ ਕੇ ਨਾ ਸੋਹਣੇ ਢੰਗ ਨਾਲ ਗੱਲ ਜਿਹੜੀ ਹੈ ਗੁਰੂ ਦੀ ਸਾਂਝੀ ਕਰ ਸਕਦੇ ਹਾਂ ਜੇ ਪਰਿਵਾਰ ਸਾਡਾ ਪਿੱਛੇ ਠੀਕ ਹੈ। ਜੇ ਪਰਿਵਾਰ ਸਾਥ ਦਿੰਦਾ ਹੋਵੇ ਨਾ, ਬੰਦੇ ਅੰਦਰ ਵੈਸੇ ਪਾਵਰ ਆ ਜਾਂਦੀ ਹੈ। ਜੇ ਪਰਿਵਾਰ ਨਾਲ ਹੋਵੇ, ਬੰਦੇ ਅੰਦਰ ਵੈਸੇ ਚੜ੍ਹਦੀ ਕਲਾ ਆ ਜਾਂਦੀ ਹੈ। ਤੇ ਜੇ ਪਰਿਵਾਰ ਪਿੱਛੋਂ ਦੁਖੀ ਕਰਦਾ ਹੋਵੇ ਨਾ, ਪਰਿਵਾਰ ਪਿੱਛੋਂ ਦੁਖੀ ਕਰਦਾ ਹੋਵੇ, ਤਾਂ ਤੁਸੀਂ ਆਪ ਅੰਦਾਜ਼ਾ ਲਾ ਕੇ ਵੇਖਿਓ, ਅਸੀਂ ਸਾਰੇ ਪਰਿਵਾਰਾਂ ਵਾਲੇ ਇੱਥੇ ਬੈਠੇ ਹਾਂ, ਬੰਦਾ ਆਪਣਾ ਕੰਮ ਵੀ ਚੱਜ ਨਾਲ ਨਹੀਂ ਕਰ ਸਕਦਾ। ਭਾਵੇਂ ਕੋਈ ਬਿਜ਼ਨਸ ਕਰਦਾ ਹੋਵੇ, ਭਾਵੇਂ ਕੋਈ ਸਰਵਿਸ ਕਰਦਾ ਹੋਵੇ, ਭਾਵੇਂ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰਦਾ ਹੋਵੇ, ਜੇ ਪਰਿਵਾਰ ਪਿੱਛੋਂ ਦੀ ਤੰਗ ਕਰਦਾ ਹੋਵੇ, ਪਰਿਵਾਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੋਵੇ, ਤੇ ਉਹ ਸੋਹਣੇ ਢੰਗ ਦੇ ਨਾਲ ਘਰ-ਬਾਰ ਜਿਹੜਾ ਜਾਂ ਅੱਗੇ ਜਿਹੜਾ ਉਹਨੇ ਕੰਮ ਕਰਨਾ ਉਹ ਸੋਹਣੇ ਢੰਗ ਨਾਲ ਨਹੀਂ ਕੀਤਾ ਜਾ ਸਕਦਾ। ਜਦੋਂ ਪਰਿਵਾਰ ਸਾਥ ਦਿੰਦਾ ਹੋਵੇ ਨਾ, ਤੇ ਹਰ ਕੰਮ ਫਿਰ ਚੜ੍ਹਦੀ ਕਲਾ ਦੇ ਵਿੱਚ ਹੁੰਦਾ ਜੇ।
ਤੇ ਕਦੀ ਅੰਦਾਜ਼ਾ ਲਾ ਕੇ ਵੇਖੋ ਕਿ ਮਹਿਤਾ ਕਲਿਆਣ ਦਾਸ ਜੀ, ਮਾਤਾ ਤ੍ਰਿਪਤਾ ਜੀ, ਮਾਤਾ ਸੁਲੱਖਣੀ ਜੀ, ਬੇਬੇ ਨਾਨਕੀ ਜੀ, ਭਾਈਆ ਜੈਰਾਮ ਜੀ, ਕਿੰਨਾ ਸੋਹਣਾ ਗੁਰੂ ਨਾਨਕ ਸਾਹਿਬ ਦਾ ਉਹਨਾਂ ਨੇ ਸਾਥ ਦਿੱਤਾ ਹੋਏਗਾ ਵੀ ਤੁਸੀਂ ਜਾਓ ਦੁਨੀਆ ਨੂੰ ਸੱਚ ਦਾ ਉਪਦੇਸ਼ ਦ੍ਰਿੜ ਕਰਵਾਉਣ ਵਾਸਤੇ, ਉਹਨਾਂ ਨੂੰ ਸੱਚ ਨਾਲ ਜੋੜੋ ਤਾਂ ਕਿ ਦੁਨੀਆ ਚੰਗੇ ਪਾਸੇ ਨੂੰ ਲੱਗ ਸਕੇ। ਵੇਖੋ ਜਿਵੇਂ ਉਹਨਾਂ ਨੇ ਸਾਥ ਦਿੱਤਾ, ਅੱਜ ਵੈਸੇ ਸਾਨੂੰ ਵੀ ਚਾਹੀਦਾ ਕਿਤੇ ਅਸੀਂ ਵੀ ਆਪਣੇ ਪਰਿਵਾਰ ਦਾ ਇਸੇ ਤਰ੍ਹਾਂ ਸਾਥ ਦਈਏ, ਆਪਣੇ ਬੱਚਿਆਂ ਨੂੰ ਸੱਚ ਦਾ ਉਪਦੇਸ਼ ਦ੍ਰਿੜ ਕਰਵਾਈਏ, ਜੇ ਆਪ ਨੂੰ ਕੁਝ ਪਤਾ ਤਾਂ ਕਿਸੇ ਦੂਜੇ ਨਾਲ ਸਾਂਝਾ ਕਰੀਏ। ਸੋ ਇਹ ਜੋ ਹੈ ਨਾ, ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਇਤਿਹਾਸ ਦੇ ਵਿੱਚੋਂ ਇਹ ਕੁਝ ਕੁ ਗੱਲਾਂ ਨੇ ਜਿਹੜੀਆਂ ਉਹ ਸਾਨੂੰ ਸਿੱਖਣ ਨੂੰ ਮਿਲਦੀਆਂ, ਸਾਨੂੰ ਫੋਕਸ ਕਰਨ ਦੀ ਲੋੜ ਹੈ ਇਹਨਾਂ ਗੱਲਾਂ ਦੇ ਵੱਲ। ਜਦੋਂ ਅਸੀਂ ਇਸ ਪਾਸੇ ਨੂੰ ਧਿਆਨ ਦੇਵਾਂਗੇ ਤੇ ਅਸੀਂ ਕੁਝ ਤਰੱਕੀ ਵਾਲੇ ਪਾਸੇ ਨੂੰ ਤੁਰ ਸਕਦੇ ਹਾਂ, ਪਰ ਜਦੋਂ ਤੱਕ ਚਪੇੜਾਂ ਮਾਰਨ ਵਾਲੀਆਂ ਸਾਖੀਆਂ ਸੁਣਾਵਾਂਗੇ ਨਾ, ਬਸ ਆਹ ਕਹਾਣੀਆਂ ਸੁਣਾ ਸੁਣੂ ਕੇ ਅਸੀਂ ਘਰਾਂ ਨੂੰ ਚੱਲ ਜਾਵਾਂਗੇ, ਸਿੱਖਣ ਵਾਸਤੇ ਉਹ ਚੋਂ ਕੁਝ ਨਹੀਂ ਮਿਲਦਾ। ਗੁਰੂ ਨਾਨਕ ਸਾਹਿਬ ਨੂੰ ਇੱਕ ਨਲਾਇਕ ਪੁੱਤ ਸਾਬਿਤ ਕਰ ਦਿੱਤਾ ਸਾਡੇ ਲੋਕਾਂ ਨੇ, ਜੈਕਾਰੇ ਛੱਡ ਲਏ, ਸਿੱਖਿਆ ਕੀ ਹੈ? ਕੁਝ ਵੀ ਨਹੀਂ ਸਿੱਖਿਆ। ਤੁਸੀਂ ਆਪਣੇ ਗੁਰੂ ਨੂੰ ਨਲਾਇਕ ਕਿਵੇਂ ਕਹਿ ਸਕਦੇ ਹੋ? ਮੈਂ ਤਾਂ ਇਹ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਇਹ ਵੀਡੀਓ ਨੈਟ ਉੱਤੇ ਪਏਗੀ, ਵੀ ਤੁਸੀਂ ਨਲਾਇਕ ਕਿਵੇਂ ਕਹਿ ਸਕਦੇ ਹੋ? ਨਹੀਂ, ਉਹ ਨਲਾਇਕ ਨਹੀਂ, ਨਲਾਇਕ ਤੇ ਅਸੀਂ ਆ ਜਿਹੜੇ ਇਹੋ ਜਿਹੀਆਂ ਕਹਾਣੀਆਂ ਸੁਣਾਉਂਦੇ ਆ। ਉਹ ਤੇ ਬੜੇ ਲਾਇਕ ਪੁੱਤ ਸੀਗੇ, ਉਹਨਾਂ ਦੇ ਪਿਤਾ ਬੜੇ ਲਾਇਕ ਸੀਗੇ, ਉਹ ਤੇ ਸੱਚ ਦੇ ਅਨੁਸਾਰ ਆਪਣੀ ਜ਼ਿੰਦਗੀ ਜਿਉਣ ਵਾਲੇ ਸੀ, ਪਰ ਝੂਠੀਆਂ ਕਹਾਣੀਆਂ ਬਣਾ ਬਣਾ ਕੇ ਸਾਨੂੰ ਕਨਫਿਊਜ਼ ਕੀਤਾ ਗਿਆ। ਸੋ ਅਸੀਂ ਜਿਹੜੀ ਵੀ ਸੇਧ ਲੈਣੀ ਹੈ ਨਾ, ਕਿਸੇ ਝੂਠੀ ਕਹਾਣੀ ਵਿੱਚੋਂ ਨਹੀਂ ਲੈਣੀ, ਅਸੀਂ ਸਾਰੀ ਦੀ ਸਾਰੀ ਸੇਧ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਲੈਣੀ ਹੈ। ਜਦੋਂ ਬਾਣੀ ਵਿੱਚੋਂ ਸੇਧ ਲਵਾਂਗੇ, ਸਾਡੀ ਜ਼ਿੰਦਗੀ ਦੇ ਅੰਦਰ ਕ੍ਰਾਂਤੀ ਆਏਗੀ। ਸਮਾਂ ਜਿਹੜਾ